ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਖੀ ਵਸੈ ਮਸਕੀਨੀਆ, ਆਪ ਨਿਵਾਰ ਤਲੇ। ਵੱਡੇ ਵੱਡੇ ਹੰਕਾਰੀਆ, ਨਾਨਕ ਗਰਭ ਗਲੇ। ਅੱਜ ਦੀ ਕਥਾ ਸੱਚੇ ਪਾਤਸ਼ਾਹ ਅਪਾਰ ਬਖਸ਼ਿਸ਼ ਕਿਰਪਾ ਕਿਰਪਾ ਹੋਈ ਹੈ। ਸੋ ਕੱਲ੍ਹ ਦੀ ਸਮਾਪਤੀ ਸਮੇਂ ਮਹਾਦੇਵ ਕੋ ਕਹਿਤ ਸਦਾ ਸ਼ਿਵ, ਨਿਰੰਕਾਰ ਕਾ ਚੀਨਤ ਨਹੀਂ ਭਿਵ, ਇੱਥੇ ਸਮਾਪਤੀ ਹੋਈ ਸੀ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤਹਿ ਤੇਤੀ। ਆਪੋ ਆਪਣੀ ਜਿੰਨੇ ਕਿਸੇ ਦੀ ਸਮਝ ਹੈ ਨਾ ਪਿਆਰੀ ਸਾਧ ਸੰਗਤ, ਉਸੇ ਤਰ੍ਹਾਂ ਵੱਖ-ਵੱਖ ਵਰਣਨ ਕਰਦੇ ਹਨ। ਆਪਣੀ ਬੁੱਧੀ ਅਨੁਸਾਰ ਸਾਰੇ ਉਸ ਨੂੰ ਜਾਣਦੇ ਹਨ, ਉਸ ਤੋਂ ਜ਼ਿਆਦਾ ਕੁਛ ਨਹੀਂ ਜਾਣਦਾ। ਉਹਦੇ ਬਾਰੇ ਜਾਣਨ ਲਈ ਸਾਰਾ ਜੀਵਨ ਲਾ ਦਈਏ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਸੀ ਚੌਦਾਂ ਸੌ ਤੀਹ ਅੰਗ ਲਿਖ ਦਿੱਤੇ, ਤੇ ਫਿਰ ਕਹਿੰਦੇ ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕਿਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਹੇ ਮਾਲਕ, ਹੇ ਅਕਾਲ ਪੁਰਖ ਵਾਹਿਗੁਰੂ, ਏਕ ਓੰਕਾਰ ਲਿਖਿਆ, ਉਹਦੀ ਡੈਫੀਨੇਸ਼ਨ, ਉਹਦੇ ਬਾਰੇ ਦੱਸਦੇ ਦੱਸਦੇ ਕਿੱਦਾਂ ਦਾ ਹੈ, ਕੈਸਾ ਹੈ, ਕਿੱਡਾ ਆਕਾਰ ਹੈ, ਸਭ ਕੁਛ ਲਿਖ ਕੇ ਮਹਾਰਾਜ ਕਹਿੰਦੇ ਮਹਾਰਾਜ ਜੋ ਕੁਛ ਤੂੰ ਹੈ ਮੈਂ ਲਿਖ ਹੀ ਨਹੀਂ ਸਕਿਆ, ਮੈਂ ਦੱਸ ਹੀ ਨਹੀਂ ਸਕਿਆ, ਤੂੰ ਤੇਰਾ ਤਾਂ ਕੋਈ ਅੰਤ ਹੀ ਨਹੀਂ ਹੈ, ਤੂੰ ਬੇਅੰਤ ਕੋ ਵਿਰਲਾ ਜਾਣੈ। ਹੇ ਸੱਚੇ ਪਾਤਸ਼ਾਹ, ਤੁਮਰਾ ਲਖਾ ਨ ਜਾਏ ਪਸਾਰਾ, ਕਹਿ ਬਿਧ ਸਜਾ ਪ੍ਰਥਮ ਸੰਸਾਰ। ਤੇਰਾ ਪਸਾਰਾ ਜਾਣਿਆ ਨਹੀਂ ਜਾ ਸਕਦਾ ਸੱਚੇ ਪਾਤਸ਼ਾਹ। ਕਿਸ ਤਰੀਕੇ ਨਾਲ ਪਹਿਲਾਂ ਸੰਸਾਰ ਸਾਜਿਆ ਤੂੰ, ਕੋਈ ਕਹਿ ਹੀ ਨਹੀਂ ਸਕਦਾ, ਦੱਸ ਹੀ ਨਹੀਂ ਸਕਦਾ ਕਿਸ ਕੀ ਕਿਹੜਾ ਤਰੀਕਾ ਸੀ। ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ। ਕੋਈ ਨਹੀਂ ਜਾਣਦਾ ਇਹ ਸੰਸਾਰ ਉਸਨੇ ਕਿਸ ਤਰ੍ਹਾਂ ਕਿੱਦਾਂ ਸਾਜਿਆ। ਕਿੱਦਾਂ ਸਾਜਿਆ ਕਹਿੰਦੇ, ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀਂ ਭੂਪਾ। ਉਹ ਹਮੇਸ਼ਾ ਇੱਕੋ ਰੂਪ ਹੈ, ਉਸ ਦੀ ਸੂਰਤ ਅਜੀਬ ਹੈ, ਕਿਧਰੇ ਕੰਗਾਲ ਹੈ, ਕਿਧਰੇ ਰਾਜਾ ਮਹਾਰਾਜਾ ਹੈ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁ ਰਚ ਦੀਨੀ। ਆਂਡਿਆਂ ਤੋਂ, ਜਿਉਰ ਤੋਂ ਅਤੇ ਮੁੜਕੇ ਤੋਂ ਪੈਦਾ ਹੋਣਾ ਹੋਣ ਵਾਲੀ ਰਚਨਾ ਕੀਤੀ ਹੈ। ਫਿਰ ਧਰਤੀ ਵਿੱਚੋਂ ਉੱਗਣ ਵਾਲਿਆਂ ਦੀ ਖਾਣੀ ਬਣਾ ਦਿੱਤੀ। ਵਸਤੂਆਂ ਜਿਹੜੀਆਂ ਧਰਤੀ 'ਚੋਂ ਪੈਦਾ ਹੁੰਦੀਆਂ, ਉਹ ਖਾਣ ਪੀਣ ਲਈ ਸਾਨੂੰ ਦੇ ਦਿੱਤੀਆਂ। ਤੂੰ ਪਹਿਲਾਂ ਸਾਨੂੰ ਪੈਦਾ ਕੀਤਾ, ਕੋਈ ਅੰਡਿਆਂ ਤੋਂ ਪੈਦਾ ਹੋਇਆ, ਕੋਈ ਜੇਰ ਤੋਂ ਪੈਦਾ ਹੋਇਆ, ਕੋਈ ਮੁੜਕੇ ਤੋਂ, ਪਸੀਨੇ 'ਚੋਂ ਪੈਦਾ ਹੋਇਆ। ਇਹ ਸਭ ਤੂੰ ਪੈਦਾ ਕਰਕੇ ਫਿਰ ਕੀ ਕੀਤਾ? ਫਿਰ ਇਹਨਾਂ ਦੇ ਧਰਤੀ ਦੇ ਵਿੱਚੋਂ ਖਾਣ ਪੀਣ ਵਾਸਤੇ ਸੁੰਦਰ ਬਨਸਪਤੀ ਵੀ ਪੈਦਾ ਕਰਤੀ। ਕਹੋ ਫੂਲ ਰਾਜਾ ਹਵੇ ਬੈਠਾ, ਕਹੋ ਸਮਿਟ ਪਇਓ ਸ਼ੰਕਰ ਇਕੈਠਾ। ਕਿਧਰੇ ਬ੍ਰਹਮਾ ਕਿਧਰੇ ਬ੍ਰਹਮਾ ਬਣੀ ਬੈਠਾ, ਕਿਤੇ ਸਿਮਟ ਕੇ ਸ਼ਿਵ ਵਾਂਗ ਇਕੱਠਾ ਹੋਇਆ ਹੈ। ਸਗਰੀ ਸ੍ਰਿਸ਼ਟ ਦਿਖਾਈ ਅਚੰਭਵ, ਆਦ ਜੁਗਾਦ ਸਰੂਪ ਸੁਯੰਭਵ।
ਤੇਰੀਆਂ ਤੇਰੀ ਸਾਰੀ ਰਚਨਾ ਅਚੰਭਾ ਦਿਖ ਰਹੀ ਹੈ। ਤੂੰ ਆਦ ਕਾਲ ਤੋਂ, ਯੁੱਗਾਂ ਤੋਂ ਸ਼ੁਰੂ ਹੋਣ ਤੇ ਸਮੁੰਦਰ ਸਰੂਪ ਵਾਲਾ ਹੈ। ਕਹਿੰਦੇ ਹੁਣ ਇੱਕ ਕੰਮ ਤੁਸੀਂ ਕਰੋ, ਹਮਰੀ ਰੱਛਾ ਅਬ ਰੱਛਾ ਮੇਰੀ ਤੁਮ ਕਰੋ। ਹੁਣ ਇੱਕ ਕੰਮ ਕਰੋ ਮਹਾਰਾਜ, ਮੇਰੀ ਰੱਖਿਆ ਤੁਸੀਂ ਕਰੋ। ਸਿੱਖ ਉਬਾਰ ਅਸਿੱਖ ਸੰਘਰੋ। ਤੁਸੀਂ ਹੁਣ ਮੇਰੀ ਰੱਖਿਆ ਕਰੋ, ਸਿੱਖਾਂ ਨੂੰ ਉਤਾਰੋ ਤੇ ਬੇਮੁਖਾਂ ਦਾ ਨਾਸ਼ ਕਰੋ। ਦੁਸ਼ਟ ਜਿਤੇ ਉਠਵਤ ਉਠਪਾਤਾ, ਸਕਲ ਮਲੇਛ ਕਰੋ ਰਣ ਘਾਤਾ। ਜਿਤਨੇ ਵੈਰੀ ਜ਼ੁਲਮ ਲਈ ਹਮਲੇ ਕਰਦੇ ਹਨ, ਸਾਰੇ ਕੁਕਰਮਿਆਂ ਨੂੰ ਯੁੱਧ ਵਿੱਚ ਮਾਰੋ। ਜੇ ਅਸਿਧੁਜ ਤਵ ਸਰਨੀ ਪਰੈ, ਤਿਨ ਕੈ ਦੁਸ਼ਟ ਦੁਖਿਤ ਹਵੈ ਮਰੈ। ਹੇ ਖੜਗ ਦੇ ਨਿਸ਼ਾਨੇ ਦੇ ਵਾਲੇ, ਜੋ ਤੇਰੀ ਸ਼ਰਨ ਪਏ, ਉਹਨਾਂ ਤੇ ਉਹਨਾਂ ਦੇ ਵੈਰੀ ਦੁਖੀ ਹੋ ਕੇ ਮਰੇ। ਜਿਹੜੀ ਤੇਰੀ ਸ਼ਰਨ ਵਿੱਚ ਆਏ ਨਾ ਮਹਾਰਾਜ, ਉਹਨਾਂ ਨੇ ਉਹਨਾਂ ਦੇ ਵੈਰੀ ਦੁਖੀ ਹੋ ਕੇ ਮਰ ਗਏ। ਉਹਨਾਂ ਨਾਲ ਬੈਰ ਕਮਾਉਣ ਵਾਲੇ ਸੁਖੀ ਨਹੀਂ ਰਹੇ। ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਤੇਰੀ ਚਰਨੀ ਆ ਪਏ ਨਾ ਸਤਿਗੁਰੂ, ਉਹਨਾਂ ਦੇ ਸਾਰੇ ਦੁੱਖ ਕਲੇਸ਼ ਤੂੰ ਟਾਲ ਦਿੱਤੇ। ਇੱਥੇ ਹੀ ਕਥਾ ਦੀ ਸਮਾਪਤੀ ਹੈ। ਪਿਆਰੀ ਸਾਧ ਸੰਗਤ, ਆਓ ਫਤਿਹ ਗਜਾਈਏ। ਪਹਿਲਾਂ ਸਤਿਗੁਰ ਦੇ ਚਰਨਾਂ 'ਚ ਹਾਜ਼ਰੀ ਲੱਗਣੀ ਹੈ ਨਾ, ਤੇ ਸਬਸਕ੍ਰਾਈਬ ਕਰਨਾ ਹੈ, ਲਾਈਕ ਤੇ ਸ਼ੇਅਰ ਕਰਨਾ, ਫਿਰ ਸਾਡੀ ਹਾਜ਼ਰੀ ਲੱਗਣੀ ਹੈ ਪਿਆਰੀ ਸਾਧ ਸੰਗਤ। ਸੋ ਆਪ ਜੀ ਕਿਰਪਾ ਕਰੋ, ਆਸ਼ੀਰਵਾਦ ਦਿਓ, ਇਹ ਆਪ ਦਾ ਆਸ਼ੀਰਵਾਦ ਹੈ। ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਤੇ ਘੰਟੀ ਜਿਹੜੀ ਖੜਕਾਣੀ ਹੈ, ਇਹ ਆਪ ਦਾ ਦਾਸਾਂ ਨੂੰ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ। ਸੋ ਆਪ ਜੀ ਆਸ਼ੀਰਵਾਦ ਦੇ ਕੇ ਦਾਸਾਂ ਨੂੰ ਸਨਮਾਨਿਤ ਕਰੋ, ਆਸ਼ੀਰਵਾਦ ਦਿਓ। ਸੋ ਇੱਥੇ ਹੀ ਫ- ਫਤਿਹ ਗਜਾਨੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰੀ ਹੋਰ ਕਰ ਲਈਏ।